ਜਦੋਂ ਵੀ ਸਾਨੂੰ ਕੋਈ ਵੀ ਦੁੱਖ ਤਕਲੀਫ ਹੁੰਦਾ ਸੀ, ਅਸੀਂ ਪਹਿਲਾਂ ਤਾਂ ਤੁਰ ਕੇ ਰਖੜੇ ਜਾਂਦੇ ਸੀ ਜੀ। ਮਸਾਂ ਉੱਥੋਂ ਬੱਸ ਮਿਲਦੀ ਤਾਂ ਅਸੀਂ ਸਰਕਾਰੀ ਹਸਪੀਟਲ ਜਾਂਦੇ ਸੀ ਨਾਭੇ। ਐਡੀ ਬਹੁਤ ਜ਼ਿਆਦਾ ਲੰਬੀ ਲਾਈਨ ਹੁੰਦੀ ਪਰਚੀ ਕਰਾਉਣ ਨੂੰ ਜੀ। ਹੁਣ ਜਦੋਂ ਦਾ ਜੀ ਉਰੇ ਖੁੱਲ੍ਹਿਆ ਜੀ, ਜਦੋਂ ਸਾਨੂੰ ਕੋਈ ਪਰਚੀ ਦਾ ਪੈਸਾ ਦੇਣ ਦੀ ਲੋੜ ਨਹੀਂ ਹੈ ਜੀ, ਕੋਈ ਦਵਾਈ ਦਾ ਪੈਸਾ ਦੇਣ ਦੀ ਲੋੜ ਨਹੀਂ ਹੈ ਜੀ। ਅਸੀਂ ਠੀਕ ਵੀ ਹੋ ਰਹੇ ਹਾਂ, ਸਾਨੂੰ ਫਰੀ ਦਵਾਈ ਮਿਲਦੀ ਹੈ ਜੀ, ਸਾਨੂੰ ਕੋਈ ਦਿੱਕਤ ਨਹੀਂ ਆਉਂਦੀ, ਸਾਨੂੰ ਬਹੁਤ ਵਧੀਆ।
ਮੈਂ ਦਵਾਈ ਸ਼ੂਗਰ ਦੀ ਖਾ ਰਿਹਾ 8-9 ਮਹੀਨੇ ਤੋਂ, ਮੈਨੂੰ ਬਹੁਤ ਬੈਨੀਫਿਟ ਆ, ਮੇਰਾ ਸਰੀਰ ਵੀ ਠੀਕ ਹੈ ਅਤੇ ਮੈਨੂੰ ਦਵਾਈ ਵੀ ਇੱਥੋਂ ਫਰੀ ਮਿਲਦੀ ਆ। ਪਹਿਲਾਂ ਮੈਂ ਦਵਾਈ ਉੱਥੋਂ ਲੈਂਦਾ ਹੁੰਦਾ ਸੀ ਪ੍ਰਾਈਵੇਟ ਤੋਂ, ਮੇਰਾ 300 ਰੁਪਏ ਦੀ ਦਵਾਈ ਆਉਂਦੀ ਹੁੰਦੀ ਸੀ ਜੀ। ਹੁਣ ਮੇਰਾ ਉਹ ਵੀ ਖਰਚਾ ਘੱਟ ਗਿਆ ਜੀ। ਅਤੇ ਮੇਰੇ ਇੱਥੇ ਜਿਹੜੇ ਟੈਸਟ ਨੇ, ਖੂਨ ਟੈਸਟ, ਜੋ ਵੀ ਖੂਨ ਗਾੜਾ ਏ ਜਾਂ ਸ਼ੂਗਰ ਟੈਸਟ ਆ, ਅਤੇ ਉਹ ਵੀ ਸਾਡਾ ਇੱਥੇ ਹੋਣ ਲੱਗ ਗਿਆ, ਜਿਹੜਾ ਕਿ ਸਾਡਾ 250-300 ਰੁਪਈਆ ਲੈਂਦੇ ਤੇ ਜੀ ਬਾਹਰ। ਡਾਕਟਰ ਸਾਹਿਬ ਸਾਡੇ ਬਹੁਤ ਹੀ ਵਧੀਆ ਸੁਭਾਅ ਦੇ ਨੇ ਜੀ, ਸਾਨੂੰ ਪਿਆਰ ਨਾਲ ਮਿਲਦੇ ਨੇ ਜੀ, ਹਰ ਇੱਕ ਗੱਲ ਸੁਣਦੇ ਨੇ ਜੀ, ਟਾਈਮ ਲਾ ਕੇ ਸਾਨੂੰ ਚੈੱਕ ਕਰਦੇ ਨੇ ਜੀ ਇਹ।
ਅਸੀਂ ਉਰੋਂ ਦਵਾਈ ਖਾਂਦੇ ਵੀਰੇ ਗੋਡਿਆਂ ਦੀ, ਠੀਕ ਆ ਭਾਈ ਹੁਣ ਦਵਾਈ ਨਾਲ ਗੋਡੇ। ਹੁਣ ਥੋੜ੍ਹੀ ਜਿਹੀ ਖਾਰ ਦੀ ਪ੍ਰੋਬਲਮ ਆ ਵੀਰੇ, ਉਹ ਲੈਂਦੇ ਹਾਂ, ਉਹ ਵੀ ਠੀਕ ਆ। ਨਹੀਂ ਫਿਰ ਸਾਨੂੰ ਨਾਭੇ ਜਾਣਾ ਪੈਂਦਾ ਸੀ ਜਾਂ ਪਟਿਆਲੇ ਜਾਣਾ ਪੈਂਦਾ ਸੀ ਦਵਾਈ ਲੈਣ। ਵੀ ਉੱਥੇ ਦਵਾਈ ਲੈਣ ਨੂੰ ਵੀ ਭਾਈ ਬਹੁਤ ਟਾਈਮ ਲੱਗਦਾ ਸੀ, ਪੈਸਾ ਬਹੁਤ ਲੱਗਦਾ ਸੀ। ਆਹ ਬਹੁਤ ਵਧੀਆ ਕਰਿਆ ਤੁਹਾਨੇ ਖੋਲ੍ਹ ਕੇ, ਪੰਜਾਬ_ਸਰਕਾਰ ਨੇ ਬਹੁਤ ਵਧੀਆ ਕਰਿਆ ਵੀਰੇ ਸਾਡੇ ਵਾਸਤੇ ਤਾਂ।
ਸਾਡੇ ਪਿੰਡ ਵਿੱਚ ਇਹ ਖੋਲ੍ਹਣ ਲਈ ਜੀ ਭਗਵੰਤ ਮਾਨ ਦਾ ਮੈਂ ਬਹੁਤ ਅਸੀਂ ਧੰਨਵਾਦ ਮੰਨਦੇ ਹਾਂ ਜੀ, ਬਹੁਤ ਵਧੀਆ ਕੰਮ ਕੀਤਾ ਸਾਡੇ ਪਿੰਡ ਮੰਡੋੜ ਵਿੱਚ।